ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਆਓ ਵੀਡੀਓ ਬਹੁਤੀ ਲੰਬੀ ਨਹੀਂ ਕਰਦੇ ਤੇ ਹੁਣ ਪਖੰਡੀਆਂ ਦੇ ਮੂੰਹ ਤੇ ਇੱਕ ਚਪੇੜ ਮਾਰਨ ਲੱਗੇ ਆ ਕਿ ਕਿਵੇਂ ਤੁਹਾਨੂੰ ਇਹ ਮੂਰਖ ਬਣਾਉਂਦੇ ਨੇ। ਆਓ ਵੀਡੀਓ ਪਹਿਲਾਂ ਦੇਖੋ, ਫਿਰ ਗੱਲ ਕਰਦੇ ਹਾਂ।
ਤੁਸੀਂ ਦੇਖਿਓ ਕਿ ਹੁਣ ਇਹਨਾਂ ਨੂੰ ਧੱਕਾ ਆ ਰਿਹਾ, ਪਿੱਛੇ ਡਿੱਗ ਰਹੇ ਨੇ, ਉਹ ਪਿਛਲੇ ਬੰਦੇ ਆਪੇ ਇਹਨਾਂ ਨੂੰ ਸਾਂਭ ਲੈਣਗੇ। ਬਿਲਕੁਲ ਪਿੱਛੇ ਜਾਣਗੇ, ਡਿੱਗ ਪਏ ਗਏ, ਜਿੰਨਾ ਰੋਕਣ ਦੀ ਆਓ ਦੇਖੋ, ਉਨੀ ਸਪੀਡ ਨਾਲ ਹੀ ਇਹ ਡਿੱਗਣਗੇ ਹੁਣ ਜੀ। ਲੈ ਆਹ ਚੀਜ਼ ਕਰਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਛੱਡ ਕੇ ਸਾਡੇ ਭੈਣ ਭਰਾ ਕਿਸੇ ਹੋਰ ਪਾਸੇ ਜਾ ਰਹੇ ਨੇ। ਅਸਲ 'ਚ ਗੱਲ ਹੈ ਇਹ ਸਾਡੇ ਮਨ ਦੀ ਪਾਵਰ ਦੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦੇ ਵਿੱਚ ਮਨ ਉੱਤੇ ਬਹੁਤ ਜ਼ੋਰ ਦਿੱਤਾ ਹੋਇਆ ਹੈ ਕਿ ਮੈਂ ਇਹਨਾਂ ਦੇ ਨਾਲ ਹੱਥ ਮਿਲਾਉਂਦਾ ਜਾਊਂਗਾ ਤੇ ਇਹਨਾਂ ਦੀ ਬਾਂਹ ਜਿਹੜੀ ਰੌਡ ਬਣਦੀ ਜਾਊਗੀ। ਬਾਂਹ ਬਿਲਕੁਲ ਰੌਡ ਹੈ ਇਹਨਾਂ ਦੀ,
ਦੇਖੀ ਜਾਓ ਵੀਡੀਓ,
ਬਿਲਕੁਲ ਰੌਡ ਹੈ, ਬਿਲਕੁਲ ਰੌਡ ਹੈ, ਬਿਲਕੁਲ ਰੌਡ ਹੈ। ਜਿੰਨਾ ਜ਼ੋਰ ਲਾਉਣਗੇ ਹੋਰ ਹਾਰਡ ਹੋ ਜੂਗੀ। ਤੁਸੀਂ ਕਹਿ ਕੇ ਦੇਖ ਲਓ
ਬਾਈ ਜੀ, ਬਾਂਹ ਨੀਚੇ ਕਰੇ, ਬਜ਼ੁਰਗੋ, ਬਾਂਹ ਨੀਚੇ ਕਰੇ।
ਜਿੰਨੀ ਕੋਸ਼ਿਸ਼ ਕਰਨਗੇ ਹੋਰ ਹਾਰਡ ਹੋ ਜੂ।
ਸੋ
ਤੁਹਾਨੂੰ ਫੋਟੋ ਵੀ ਕਰਵਾ ਦਾਂਗੇ ਇੱਕ ਚੀਜ਼। ਪਹਿਲਾਂ ਮੈਂ ਇਹਨਾਂ ਨੂੰ ਕਰਾਉਣਾ ਕਿ ਤੁਸੀਂ ਦੂਜੇ ਹੱਥ ਨਾਲ ਬਾਂਹ ਦੱਬ ਕੇ ਵੀ ਜ਼ੋਰ ਲਾਓ, ਫਿਰ ਵੀ ਹੇਠਾਂ ਨਹੀਂ ਜਾਂਦੀ।
ਕਰੇ ਜੀ, ਬਾਂਹ ਨੀਚੇ ਕਰੇ ਜੀ।
ਸਾਰੇ ਅੱਖਾਂ ਅੱਖਾਂ ਚਾਹੇ ਖੋਲ ਸਕਦੇ ਨੇ, ਅੱਖਾਂ ਖੋਲ,
ਬਾਂਹ ਨੀਚੇ ਕਰੇ।
ਜਿੰਨਾ ਜ਼ੋਰ ਲਾਉਣਗੇ ਹੋਰ ਹਾਰਡ ਹੋ ਜੂ।
ਬਾਂਹ ਨੀਚੇ ਕਰੇ ਬਾਈ ਜੀ।
ਦੂਜਾ ਹੱਥ ਨਾਲ ਦੱਬ ਕੇ ਦੇਖੋ ਬਾਈ, ਫਿਰ ਵੀ ਨਹੀਂ ਜਾਂਦੀ। ਦੂਜਾ ਹੱਥ ਵੀ ਨਾਲ ਚਿਪਕੇ ਤਾਂ ਇੱਕੋ ਤਾੜੀ ਨਾਲ ਦੂਜਾ ਹੱਥ ਵੀ ਨਾਲ ਚਿਪਕ ਗਿਆ। ਜਿੰਨਾ ਦੂਜਾ ਹੱਥ ਚੱਕਣ ਦੀ ਕੋਸ਼ਿਸ਼ ਕਰਨਗੇ, ਨੇੜੇ ਦਿਖਾ ਦਿਓ, ਜਿੰਨਾ ਚੱਕਣ ਦੀ ਕੋਸ਼ਿਸ਼ ਕਰੋਗੇ ਨਾਲ ਟਾਈਟ ਹੁੰਦਾ ਜਾਊਗਾ।
ਦੇਖੀ ਜਾਓ ਵੀਡੀਓ। ਮੈਂ ਕਹਿੰਦਾ ਪਖੰਡੀਆਂ ਦੇ ਮੂੰਹ ਤੇ ਘੇਰ ਦੋ ਚਪੇੜਾਂ।
ਜਿੰਨਾ ਜ਼ੋਰ ਲਾਓਗੇ ਹੋਰ ਟਾਈਟ ਹੋ ਜਾਊ।
ਕੋਸ਼ਿਸ਼ ਕਰੋ ਥੋੜੀ ਜਿਹੀ।
ਹਾਂਜੀ ਵੀਰੇ, ਹੋ ਕੀ ਰਿਹਾ?
ਟਾਈਟ ਹੈ ਜੀ, ਬਿਲਕੁਲ ਟਾਈਟ ਹੈ ਜੀ, ਬਿਲਕੁਲ।
ਕਿ ਮੈਂ ਇੱਕੋ ਚੁਟਕੀ ਮਾਰੂੰਗਾ, ਇਹਨਾਂ ਦੇ ਬਾਹਾਂ ਦੇ ਲੌਕ ਜਿਹੜੇ ਖੁੱਲ ਜਾਣਗੇ, ਲੱਤਾਂ ਦੇ ਲੌਕ ਲੱਗ ਜਾਣੇ ਨੇ, ਇਹਨਾਂ ਤੋਂ ਤੁਰਿਆ ਨਹੀਂ ਜਾਊਗਾ। ਬਾਹਾਂ ਦੇ ਲੌਕ ਖੋਲਤੇ, ਲੱਤਾਂ ਤੋਂ ਤੁਰਿਆ ਨਹੀਂ ਜਾਊਗਾ। ਜਿੰਨਾ ਤੁਰਨ ਦੀ ਕੋਸ਼ਿਸ਼ ਕਰਨਗੇ ਓਨਾ ਹੋਰ ਚਿਪਕ ਜਾਣਗੇ। ਲਖਵਿੰਦਰ ਸਿੰਘ ਲਈ ਅੱਜ ਅੱਗ ਵੀ ਠੰਡੀ ਹੈ। ਕੀ ਲੱਗ ਰਿਹਾ?
ਬਰਫ਼ ਲੱਗ ਰਹੀ ਹੈ ਜੀ।
ਭੈਣ ਜੀ, ਆਪਣਾ ਉਮਰ ਉਮਰ ਦੱਸਿਓ।
ਮੇਰੀ ਚਾਲੀ ਸਾਲ ਹੈ।
ਚਾਲੀ ਸਾਲ ਦੀ ਉਮਰ ਹੈ ਤੇ ਸਮੱਸਿਆ ਕੀ ਸੀ ਜਦੋਂ ਮੇਰੇ ਕੋਲ ਆਏ ਹੋ?
ਮੈਨੂੰ ਇੱਕ ਤਾਂ ਟੈਨਸ਼ਨ ਜ਼ਿਆਦਾ ਸੀ, ਦੌਰੇ ਪੈਂਦੇ ਸੀਗੇ ਹਫਤੇ 'ਚ ਦੋ ਦੋ ਤਿੰਨ ਤਿੰਨ ਵਾਰੀ।
ਜੀ।
ਹੁਣ ਮੈਂ ਬਿਲਕੁਲ ਠੀਕ ਆ, ਮੈਨੂੰ ਨੀਂਦ ਵੀ ਵਧੀਆ ਆ ਰਹੀ ਹੈ ਪ੍ਰੋਪਰ।
ਹੁਣ ਨੀਂਦ ਦੀ ਕੋਈ ਦਵਾਈ ਵਰਤੀ ਹੈ?
ਨਹੀਂ, ਮੈਨੂੰ ਹਫਤਾ ਹੋ ਗਿਆ, ਮੈਂ ਬਿਲਕੁਲ ਛੱਡੀ ਹੋਈ ਹੈ ਦਵਾਈ। ਪਾਣੀ ਤੋਂ ਪਾਣੀ ਤੋਂ ਅੱਗ ਤੋਂ ਮੈਨੂੰ ਡਰ ਲੱਗ ਰਿਹਾ ਸੀ, ਉਹ ਬਿਲਕੁਲ ਠੀਕ ਹੈ।
ਇਹ ਹਾਂਜੀ, ਕੀ ਪ੍ਰੋਬਲਮ ਸੀਗੀ?
ਮੈਂ ਚਿੱਟਾ ਲੈਂਦਾ ਸੀ ਇੱਕ ਗ੍ਰਾਮ ਦੇ।
ਇੱਕ ਗ੍ਰਾਮ ਡੇਲੀ ਦਾ ਚਿੱਟਾ, ਜਿਹਦਾ ਰੇਟ ਮਤਲਬ ਆਮ ਤੌਰ ਤੇ ਚਾਰ ਪੰਜ ਹਜ਼ਾਰ ਦਾ ਹੈ, ਜੇ ਕੋਈ ਬਾਰਡਰ ਤੇ ਬੈਠਾ ਉਹਨੂੰ ਸਸਤਾ ਮਿਲਦਾ, ਛੇ ਛੇ ਹਜ਼ਾਰ ਦਾ ਵੀ ਇੱਕ ਗ੍ਰਾਮ ਹੈ। ਰੋਜ਼ਾਨਾ ਇਹ ਇੱਕ ਗ੍ਰਾਮ ਚਿੱਟਾ ਲੈਂਦੇ ਸੀਗੇ। ਪੰਨੀ ਤੇ ਜਾਂ ਟੀਕਾ ਲਾਉਂਦੇ ਸੀ?
ਪੰਨੀ ਦੇ।
ਪੰਨੀ ਤੇ ਲਾਉਂਦੇ ਸੀ। ਹਾਂਜੀ, ਤੇ ਹੋਰ ਕੁਛ?
ਮੈਂ ਤੀਜੀ ਕਲਾਸ ਬਿਲਕੁਲ ਸਹੀ ਹੋ ਗਿਆ।
ਤੀਜੀ ਕਲਾਸ ਦੇ ਵਿੱਚ ਬਿਲਕੁਲ ਠੀਕ ਸੀਗੇ। ਹੁਣ ਇਹਨਾਂ ਨੂੰ ਕੋਈ ਤੋੜ ਲੱਗਦੀ ਹੈ?
ਨਹੀਂ, ਨਾ ਤੋੜ ਲੱਗਦੀ, ਨਾ ਧਿਆਨ ਜਾਂਦਾ, ਨਾ ਜੀ ਕਰਦਾ।
ਜੀ ਕਰਦਾ?
ਨਹੀਂ ਕਰਦਾ।
ਜੇ ਜੇ ਸੋਚੋ ਫਿਰ ਹੁੰਦਾ ਕੀ ਹੈ?
ਫਿਰ ਧਿਆਨ ਕਿਤੇ ਹੋਰ ਚਲਾ ਜਾਂਦਾ ਜੀ।
ਜੇ ਧਿਆਨ ਲਾਉਣ ਦੀ ਕੋਸ਼ਿਸ਼ ਵੀ ਕਰੀ, ਮੈਂ ਕਿਹਾ ਵੀ ਕੋਸ਼ਿਸ਼ ਕਰਕੇ ਦੇਖੋ ਵੀ ਚਿੱਟੇ ਵੱਲ ਧਿਆਨ ਲੱਗੇ ਜਾਣ ਦੀ, ਇਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਵਗ ਜਾਂਦਾ, ਚਿੱਟੇ ਤੇ ਫੋਕਸ ਨਹੀਂ ਹੁੰਦਾ।
ਇਹ ਕਿੰਨੇ ਦਿਨਾਂ ਚਿੱਟਾ ਛੱਡ ਗਏ?
ਇਹ ਤਿੰਨ ਦਿਨਾਂ ਤੋਂ ਬਾਅਦ ਬਿਲਕੁਲ ਓਕੇ ਸੀ। ਜਿਹੜੇ ਚਿੱਟੇ ਦਾ ਤਾਂ ਸਿੱਧਾ ਮਸਲਾ ਹੈ ਕਿ ਪੰਜਾਹ ਲੱਖ ਤੋਂ ਲੈ ਕੇ ਚਾਰ ਕਰੋੜ ਤੱਕ ਬੰਦੇ ਆਪਣੇ ਕੋਲ ਆਏ ਨੇ। ਕੋਈ ਚਾਰ ਕਰੋੜ ਦਾ ਖਾ ਗਏ, ਇਹ ਅੱਸੀ ਲੱਖ ਤੋਂ ਇੱਕ ਕਰੋੜ ਦੇ ਦਰਮਿਆਨ ਕਹਿੰਦੇ ਖਾ ਗਏ ਹੋਵਾਂਗੇ। ਹੁਣ ਚਿੱਟੇ ਦੀ ਤੋੜ ਲੱਗਦੀ ਹੈ?
ਨਹੀਂ ਜੀ, ਬਿਲਕੁਲ, ਮੈਂ ਤੀਜੇ ਦਿਨ ਸਹੀ ਸੀਗਾ ਜੀ।
ਤੀਜੇ ਦਿਨ ਠੀਕ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦੇ ਵਿੱਚ ਮਨ ਉੱਤੇ ਬਹੁਤ ਜ਼ੋਰ ਦਿੱਤਾ ਹੋਇਆ ਹੈ। ਇੱਥੋਂ ਤੱਕ ਲਿਖਿਆ ਗੁਰੂ ਨਾਨਕ ਸਾਹਿਬ ਨੇ ਕਿ ਮਨ ਜੀਤੈ ਜਗ ਜੀਤ। ਤਾਂ ਮਨ ਦੀ ਪਾਵਰ ਦੀ ਇਹ ਸਾਰੀ ਗੱਲ ਸੀਗੀ। ਸਾਡੇ ਦੋ ਮਨ ਨੇ, ਇੱਕ ਕੌਨਸ਼ੀਅਸ ਮਾਈਂਡ ਹੈ, ਸੁਚੇਤ ਮਨ ਹੈ, ਜਿਹਦੇ ਵਿੱਚ ਪਾਵਰ ਸਿਰਫ ਦਸ ਪਰਸੈਂਟ ਹੈ। ਦੂਜਾ ਅਵਚੇਤਨ ਮਨ ਹੈ, ਜਿਹਨੂੰ ਅਸੀਂ ਸਬਕੌਂਸ਼ੀਅਸ ਮਾਈਂਡ ਕਹਿੰਦੇ ਆ, ਉਹਦੇ ਵਿੱਚ ਪਾਵਰ ਨੱਬੇ ਪਰਸੈਂਟ ਹੈ। ਤਾਂ ਸਾਡੇ ਕੋਲ ਜ਼ਿਆਦਾਤਰ ਬੰਦੇ ਡਿਪਰੈਸ਼ਨ ਵਾਲੇ ਆਉਂਦੇ ਨੇ, ਜਾਂ ਜਿਨ੍ਹਾਂ ਨੂੰ ਕੋਈ ਡਰ ਹੈ ਉਹ ਆਉਂਦੇ ਨੇ, ਜਾਂ ਫਿਰ ਜੇ ਕਿਸੇ ਨਸ਼ੇ ਦੀ ਆਦਤ 'ਚ ਕੋਈ ਵੀਰ ਪੈ ਗਿਆ ਉਹ ਆਉਂਦੇ ਆ। ਤਾਂ ਜਾਂ ਕੋਈ ਵਹਿਮ ਕਰਦਾ ਬਹੁਤ ਜ਼ਿਆਦਾ, ਕਿਸੇ ਨੂੰ ਪਾਣੀ ਤੋਂ ਡਰ ਲੱਗਦਾ ਹੈ, ਕਿਸੇ ਨੂੰ ਉਚਾਈ ਤੋਂ ਡਰ ਲੱਗਦਾ ਹੈ, ਕਿਸੇ ਨੂੰ ਸੱਪ ਤੋਂ ਡਰ ਲੱਗਦਾ ਹੈ, ਜਾਂ ਕੋਈ ਨੀਂਦ ਨਹੀਂ ਆ ਰਹੀ ਪ੍ਰੋਪਰ, ਇਸ ਕਿਸਮ ਦੇ ਬੰਦੇ ਆਉਂਦੇ ਆ। ਤਾਂ ਹੁੰਦਾ ਕੀ ਹੈ ਕਿ ਅਸੀਂ ਉਹ ਪਹਿਲਾਂ ਆਪਣੀ ਆਵਾਜ਼ ਨੂੰ ਉਹਦੇ ਸਬਕੌਂਸ਼ੀਅਸ ਮਾਈਂਡ ਤੱਕ ਲੈ ਜਾਂਦੇ ਹਾਂ, ਉਸ ਤੋਂ ਬਾਅਦ ਉਹ ਡਿਲੀਟ ਹੋ ਜਾਂਦੀ ਹੈ। ਤਾਂ ਇਸ ਤਰੀਕੇ ਨਾਲ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਸਾਡੇ ਕੋਲ ਦੋ ਸੌ ਪਲੱਸ ਬੰਦਾ ਹੈ ਜਿਹੜਾ ਬਿਲਕੁਲ ਠੀਕ ਠਾਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਸਭ ਤੋਂ ਪਹਿਲਾਂ ਮੈਂ ਭੈਣ ਜੀ ਉਹਨਾਂ ਨਾਲ ਗੱਲ ਕਰੂੰਗਾ। ਭੈਣ ਜੀ, ਆਪਣਾ ਉਮਰ, ਉਮਰ ਦੱਸਿਓ।
ਮੇਰੀ ਚਾਲੀ ਸਾਲ ਹੈ।
ਚਾਲੀ ਸਾਲ ਦੀ ਉਮਰ ਹੈ।
ਹਾਂਜੀ।
ਆ ਮੈਂ ਥੋੜਾ ਨੇੜੇ ਲਾ ਲਓ। ਤੇ ਸਮੱਸਿਆ ਕੀ ਸੀ ਜਦੋਂ ਮੇਰੇ ਕੋਲ ਆਏ ਹੋ?
ਮੈਨੂੰ ਇੱਕ ਤਾਂ ਟੈਨਸ਼ਨ ਜ਼ਿਆਦਾ ਸੀ, ਦੌਰੇ ਪੈਂਦੇ ਸੀਗੇ ਹਫ਼ਤੇ 'ਚ ਦੋ ਦੋ ਤਿੰਨ ਤਿੰਨ ਵਾਰੀ।
ਜੀ।
ਹੁਣ ਮੈਂ ਬਿਲਕੁਲ ਠੀਕ ਆ, ਮੈਨੂੰ ਨੀਂਦ ਵੀ ਵਧੀਆ ਆ ਰਹੀ ਹੈ ਪ੍ਰੋਪਰ।
ਹੁਣ ਨੀਂਦ ਦੀ ਕੋਈ ਦਵਾਈ ਵਰਤੀ ਹੈ?
ਨਹੀਂ, ਮੈਨੂੰ ਹਫ਼ਤਾ ਹੋ ਗਿਆ, ਮੈਂ ਬਿਲਕੁਲ ਛੱਡੀ ਹੋਈ ਹੈ ਦਵਾਈ।
ਕਿੰਨੇ ਦਿਨਾਂ 'ਚ ਠੀਕ ਹੋਏ ਨੇ?
ਇਹ ਕਿੰਨੇ ਦਿਨ ਹੋ ਗਏ?
ਮੈਨੂੰ ਅੱਜ ਪੰਜਵਾਂ ਦਿਨ ਹੈ ਜੀ।
ਪੰਜਵਾਂ ਦਿਨ ਹੋ ਗਿਆ। ਪਰ ਨੀਂਦ ਇਹਨਾਂ ਨੂੰ ਦੂਜੇ ਦਿਨ ਹੀ ਆ ਗਈ ਸੀ, ਕਿਉਂਕਿ ਮੈਂ ਪ੍ਰੋਪਰ ਲਿਖਦਾ ਰਹਿਣਾ ਸਾਰੀ ਕਲਾਸ।
ਹਾਂਜੀ, ਹਾਂਜੀ।
ਨੀਂਦ ਦੂਜੇ ਦਿਨ ਆ ਗਈ ਸੀ, ਠੀਕ?
ਹਾਂਜੀ।
ਤੇ
ਵੱਧ ਤੋਂ ਵੱਧ ਸੱਤ ਦਿਨ।
ਹਾਂਜੀ, ਇੱਕ ਤੋਂ ਲੈ ਕੇ ਅਸੀਂ ਸੱਤ ਕਲਾਸਾਂ ਲਾਉਂਦੇ ਆ, ਕਿਉਂਕਿ ਇੱਕ, ਇੱਕ ਦਿਨ ਜਾਂ ਫਿਰ ਦੋ ਦਿਨ, ਕਿਸੇ ਨੂੰ ਸੱਤ ਦਿਨ ਵੀ ਲਾਉਣੇ ਪੈ ਜਾਂਦੇ ਨੇ। ਹੁਣ ਭੈਣ ਜੀ ਦੌਰਾ ਪਿਆ ਉਸ ਤੋਂ ਬਾਅਦ ਕਦੇ ਵੀ?
ਨਹੀਂ, ਕੋਈ ਦੌਰਾ।
ਦੌਰੇ ਠੀਕ ਨੇ ਇਹਨਾਂ ਦੇ? ਮਾਨਸਿਕ ਤੌਰ ਤੇ ਇਹਨਾਂ ਨੂੰ ਪਰੇਸ਼ਾਨੀ ਸੀ?
ਉਚਾਈ ਤੋਂ, ਪਾਣੀ ਤੋਂ, ਅੱਗ ਤੋਂ ਮੈਨੂੰ ਡਰ ਲੱਗ ਰਿਹਾ ਸੀ, ਉਹ ਬਿਲਕੁਲ ਠੀਕ ਹੈ।
ਬਿਲਕੁਲ ਠੀਕ ਹੈ। ਨਾ ਪਾਣੀ ਤੋਂ ਅੱਗ ਲੱਗ ਡਰ ਲੱਗਦਾ, ਨਾ ਅੱਗ ਤੋਂ, ਨਾ ਉਚਾਈ ਤੋਂ। ਹੁਣ ਠੀਕ ਠਾਕ ਨੇ, ਚੜ੍ਹਦੀ ਕਲਾ।
ਹੁਣ ਦਵਾਈ ਲੈ ਰਹੇ ਹੋ?
ਹੁਣ ਦਵਾਈ ਲੈ ਰਹੇ ਹੋ?
ਨਹੀਂ, ਇੱਕ ਹਫ਼ਤਾ ਹੋ ਗਿਆ ਮੈਂ ਬਿਲਕੁਲ ਦਵਾਈ ਛੱਡੀ।
ਇੱਕ ਹਫ਼ਤੇ ਤੋਂ ਦਵਾਈ
ਦਵਾਈ ਬੰਦ ਕਰਤੀ ਸੀ?
ਹਾਂਜੀ, ਦਿੱਲੀ ਤੋਂ ਦਵਾਈ ਚੱਲ ਰਹੀ ਹੈ।
ਦਵਾਈ ਬੰਦ ਹੈ। ਹਾਂਜੀ,
ਦਵਾਈ ਤੋਂ ਦਵਾਈ ਮੇਰੀ ਦਿੱਲੀ ਤੋਂ ਚੱਲ ਰਹੀ ਹੈ, ਚਾਰ ਪੰਜ ਸਾਲ ਹੋ ਗਏ, ਹੁਣ ਬਿਲਕੁਲ ਛੱਡੀ ਹੋਈ ਹੈ, ਇੱਕ ਹਫ਼ਤਾ ਹੋ ਗਿਆ।
ਇੱਕ ਹਫ਼ਤਾ ਹੋ ਗਿਆ ਦਵਾਈ ਛੱਡਤੀ, ਠੀਕ ਨੇ, ਨੀਂਦ ਵੀ ਆ ਰਹੀ ਹੈ, ਦੌਰੇ ਵੀ ਬੰਦ ਨੇ ਜੀ।
ਹਾਂਜੀ। ਹਾਂਜੀ।
ਤੇ ਇਹ ਵੀਰ ਨੇ ਆਪਣੇ ਕੋਲ ਇੱਕ ਆਏ ਸੀਗੇ ਦੂਰੋਂ, ਉਮਰ ਦੱਸੋ ਵੀਰੇ।
ਪੈਂਤੀ ਸਾਲ।
ਪੈਂਤੀ ਸਾਲ ਦੀ ਉਮਰ ਹੈ ਤੇ ਪ੍ਰੋਬਲਮ ਕੀ ਸੀ?
ਇੱਕ ਮਿੰਟ, ਦੁਬਾਰੇ ਦੁਬਾਰੇ ਕਰਿਓ, ਸ਼ੁਰੂ ਤੋਂ ਕਰ ਲਿਓ ਵੀ ਇਹ ਵੀਰ ਇੱਥੋਂ ਸ਼ੁਰੂ ਕਰਿਓ।
ਹਾਂਜੀ, ਇਹ ਵੀਰ ਆਪਣੇ ਕੋਲ ਆਏ ਨੇ ਜੀ ਪੈਂਤੀ।
ਦੇਖੋ, ਸਾਡੀ ਗੁਰਬਾਣੀ ਦੇ ਵਿੱਚ ਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਮਨ ਤੇ ਜ਼ੋਰ ਦਿੱਤਾ ਹੈ, ਮਨ ਦੀ ਸ਼ਕਤੀ, ਮਨ ਤੇ ਕਿੱਦਾਂ ਕਾਬੂ ਪਾਉਣਾ। ਜਿਵੇਂ ਅਸੀਂ ਕਹਿੰਦੇ ਹਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਨ੍ਹਾਂ ਨੇ ਪੰਜ ਚੋਰਾਂ ਤੇ ਕਾਬੂ ਪਾ ਲਿਆ ਉਹ ਇਨਸਾਨ ਆਪਣੇ ਆਪ ਨੂੰ ਸੰਭਾਲ ਸਕਦਾ। ਪਰ ਜਿਹਨੇ ਮਨ ਤੇ ਕਾਬੂ ਪਾ ਲਿਆ ਨਾ, ਮਨ ਮਨ ਇੱਕ ਅਜਿਹੀ ਚੀਜ਼ ਆ, ਮਨ ਤੇ ਤੁਸੀਂ ਕਾਬੂ ਪਾ ਲਿਆ ਤਾਂ ਸਭ ਕੁਝ ਤੁਹਾਡੇ ਪਰਿਸਥਿਤੀ ਅਨੁਸਾਰ ਹੁੰਦਾ। ਜੋ ਤੁਸੀਂ ਸੋਚਦੇ ਹੋ, ਜੋ ਤੁਸੀਂ ਇਮੈਜਿਨ ਕਰਦੇ ਹੋ, ਸਭ ਕੁਝ ਉਸ ਦਾ ਅਨੁਸਾਰ ਹੁੰਦਾ। ਹੁਣ ਇਸ ਕਲਾ ਨੂੰ, ਇਸ ਮਨ ਦੀ ਸ਼ਕਤੀ ਨੂੰ ਜਿਨ੍ਹਾਂ ਨੇ ਤਾਂ ਆਧਾਰ ਬਣਾ ਲਿਆ, ਮਨ ਦੀ ਸ਼ਕਤੀ ਦੇ ਕੇਂਦਰਿਤ ਕਰ ਲਿਆ, ਉਹ ਤਾਂ ਲੋਕ ਰਹਿੰਦੇ ਨੇ ਸਹੀ, ਪਰ ਉਸ ਤੋਂ ਉਲਟ ਜਿਹੜੇ ਪਖੰਡੀ ਇਸ ਮਨ ਦੀ ਸ਼ਕਤੀ ਨੂੰ ਪਾ ਕੇ ਜਾਂ ਮਨ ਦੀ ਸ਼ਕਤੀ ਨੂੰ ਕੇਂਦਰਿਤ ਕਰਕੇ ਜਗਾ ਕੇ ਜਿਹੜੇ ਲੋਕਾਂ ਨੂੰ ਆਪਣੇ ਨਾਲ ਜੋੜ ਰਹੇ ਨੇ ਕਿ ਹਾਂ ਦੇਖੋ ਅਸੀਂ ਚੁਟਕੀ ਮਾਰੀ ਤੇ ਬੰਦਾ ਬੇਹੋਸ਼ ਕਰ ਦਿੰਦੇ ਹਾਂ, ਅਸੀਂ ਬੰਦੇ ਨੂੰ ਨੱਚਣ ਲਾ ਦਿੰਦੇ ਹਾਂ, ਤੇ ਸਾਡੇ ਲੋਕ ਦੇਖੋ ਦੇਖ ਉੱਧਰ ਭੱਜ ਰਹੇ ਨੇ। ਉਹ ਸਮਝਦੇ ਨੇ ਕਿ ਕੋਈ ਵੱਡੀ ਸ਼ਕਤੀ ਆ, ਕੋਈ ਵੱਡੀ ਕਲਾ। ਪਰ ਇਸ ਵੀਰ ਦੀ ਇੱਕ ਗੱਲ ਸਮਝਣੇ ਵਾਲੀ ਆ ਕਿ ਇਹਨੇ, ਮੈਂ ਇਹਦੀ ਇੰਟਰਵਿਊ ਇੱਕ ਅਨਮੋਲ ਕਵਾਤਰੇ ਨਾਲ ਵੀ ਸੁਣੀ ਸੀ ਤੇ ਵੀਰ ਨੇ ਕਿਹਾ ਸੀ ਕਿ ਮੈਨੂੰ ਤੁਸੀਂ ਭਾਈ ਸਾਹਿਬ ਨਾ ਕਹੋ, ਮੈਨੂੰ ਬੰਦਾ ਹੀ ਰਹਿਣ ਦਿਓ, ਮੈਨੂੰ ਤੁਸੀਂ ਗੁਰੂ ਨਾ ਕਹੋ, ਭਾਈ ਸਾਹਿਬ ਕਹਿ ਸਕਦੇ ਹੋ ਤੇ ਬੰਦਾ ਹੀ ਰਹਿਣ ਦਿਓ। ਮੈਂ ਇਸ ਪਾਵਰ ਦਾ ਗਲਤ ਇਸਤੇਮਾਲ ਨਹੀਂ ਕਰਨਾ ਚਾਹੁੰਦਾ, ਕਿਉਂਕਿ ਮੇਰੇ ਕੋਲ ਮਨ ਨੂੰ, ਮਨ ਤੇ ਮੈਂ ਕਾਬੂ ਕੀਤਾ ਹੋਇਆ, ਮਨ ਦੀ ਸ਼ਕਤੀ ਮੈਂ ਇਕੱਤਰ ਕੀਤੀ ਆ। ਇਹ ਇੱਕ ਪੜ੍ਹਾਈ ਹੈ, ਇਹ ਪੜ੍ਹਾਈ ਹੈ ਕਿ ਤੁਹਾਡੇ ਮਨਾਂ ਨੂੰ ਕਿਵੇਂ ਪੜ੍ਹਿਆ ਜਾ ਸਕਦਾ। ਇਹ ਪੜ੍ਹਾਈ ਆ ਕਿ ਤੁਸੀਂ ਕਿਸ ਤਰ੍ਹਾਂ ਕੰਟਰੋਲ ਹੋ ਸਕਦੇ ਹੋ। ਹੁਣ ਜਿਹੜੇ ਬੰਦੇ ਇਸ ਪੜ੍ਹਾਈ ਦੀ ਦੁਰਵਰਤੋਂ ਕਰ ਰਹੇ ਨੇ, ਜਿਵੇਂ ਅੱਜ ਤੱਕ ਤੁਸੀਂ ਦੇਖਦੇ ਹੋ ਕਿ ਸਾਡੇ ਲੋਕਾਂ ਨੂੰ ਪੈਸੇ ਦੇ ਕੇ ਉਹਨਾਂ ਦਾ ਧਰਮ ਪਰਿਵਰਤਨ ਕਰਾਇਆ ਜਾ ਰਿਹਾ, ਉਹਨਾਂ ਨੂੰ ਦੋ ਚਾਰ ਚੀਜ਼ਾਂ ਇੱਦਾਂ ਦੀਆਂ ਕਰਕੇ ਉਹ ਲੋਕਾਂ ਦੇ ਮਾਈਂਡ ਸੈੱਟ ਉੱਥੇ ਹੋ ਗਏ, ਉਹ ਲੋਕਾਂ ਦੇ ਮਾਈਂਡ ਸੈੱਟ ਉੱਥੇ ਹੋ ਗਏ ਤੇ ਲੋਕ ਉੱਥੇ ਜਾਣ ਲੱਗ ਗਏ, ਆਪਦਾ ਧਰਮ ਪਰਿਵਰਤਨ ਕਰ ਲਿਆ। ਪਰ ਦੇਖੋ, ਧਰਮ ਅਸੀਂ ਨਹੀਂ ਕਹਿੰਦੇ ਕੋਈ ਚੰਗਾ ਜਾਂ ਕੋਈ ਮਾੜਾ, ਪਰ ਜਿੱਥੇ ਤੁਸੀਂ ਆਪਣੇ ਆਪ ਦੇ ਨਹੀਂ ਹੋਏ, ਆਪਣੇ ਪਿਓ ਦੇ ਨਹੀਂ ਹੋਏ, ਆਪਣੇ ਧਰਮ ਦੇ ਨਹੀਂ ਹੋਏ, ਤੁਸੀਂ ਕਿਸੇ ਦੇ ਨਹੀਂ ਹੋ ਸਕਦੇ। ਗੁਰੂ ਗ੍ਰੰਥ ਸਾਹਿਬ ਕੋਈ ਧਰਮ ਨਹੀਂ, ਇੱਕ ਸਿਧਾਂਤ ਹੈ ਜਿਹਦੇ ਵਿੱਚ ਸਾਰਿਆਂ ਨੂੰ ਸਤਿਕਾਰ ਦਿੱਤਾ ਗਿਆ, ਸਾਰਿਆਂ ਨੂੰ ਪਿਆਰ ਕੀਤਾ ਗਿਆ, ਚਾਹੇ ਹਿੰਦੂ ਸੀ, ਚਾਹੇ ਮੁਸਲਮਾਨ ਸੀ, ਚਾਹੇ ਸਿੱਖ ਸੀ, ਈਸਾਈ ਸੀ, ਸਾਰਿਆਂ ਨੂੰ ਪਿਆਰ ਕੀਤਾ ਗਿਆ, ਸਾਰਿਆਂ ਦੇ ਹਿੱਤ ਦੀ ਗੱਲ ਕੀਤੀ ਗਈ। ਸਿਰਫ ਇੱਕ ਓੰਕਾਰ, ਇੱਕ ਨਿਰੰਕਾਰ ਜੋਤ ਨਾਲ ਜੋੜਿਆ ਗਿਆ। ਤੇ ਪਰ ਇਹਨਾਂ ਪਖੰਡੀਆਂ ਨੇ ਇਹ ਸ਼ਕਤੀ ਦੇ ਵਰਤੋਂ ਕਿਸੇ ਹੋਰ ਕੰਮ ਲਈ ਸ਼ੁਰੂ ਕਰਨੀ ਸ਼ੁਰੂ ਕਰ ਦਿੱਤੀ। ਹੁਣ ਇਸ ਵੀਰ ਦੀ ਵੀਡੀਓ ਦੇਖੀ, ਇਹਦੇ ਕੋਲ ਪਾਵਰ ਹੈ, ਇੱਕ ਸ਼ਕਤੀ, ਮਨ ਦੀ ਸ਼ਕਤੀ ਹੈ। ਇਹ ਕੋਈ ਕਹਿੰਦਾ ਜਾਦੂ ਟੂਣਾ ਨਹੀਂ ਜਾਂ ਕੋਈ ਇਹ ਮੈਜਿਕ ਨਹੀਂ, ਇੱਕ ਪੜ੍ਹਾਈ ਹੈ ਜਿਹਨੂੰ ਅਸੀਂ ਪੜ੍ਹ ਕੇ ਸਿੱਖਦੇ ਹਾਂ ਕਿ ਬੰਦੇ ਤੇ ਅਸੀਂ ਕਾਬੂ ਕਿਵੇਂ ਪਾ ਸਕਦੇ ਹਾਂ।
ਕਿਉਂਕਿ ਤੁਹਾਡਾ ਮਨ ਇੱਕ ਐਦਾਂ ਦੀ ਚੀਜ਼ ਆ ਨਾ, ਕਈ ਵਾਰੀ ਤੁਸੀਂ ਕਹਿੰਦੇ ਸੁਣਿਆ ਹੋਣਾ ਕਿ ਮੈਂ ਇਦਾਂ ਦੀਆਂ ਗੱਲਾਂ ਕਰੀਆਂ ਕਿ ਬੰਦਾ ਚਕਾਚੌਂਧ ਹੋ ਗਿਆ, ਕਿ ਮੇਰੇ ਵੱਲ ਉਹ ਪੂਰਾ ਫੋਕਸ ਹੋ ਗਿਆ, ਉਹ ਮੇਰੀਆਂ ਗੱਲਾਂ ਸੁਣ ਕੇ ਉਹ ਮੇਰੇ ਵੱਲ ਹੀ ਧਿਆਨ ਦੇਣ ਲੱਗਿਆ। ਉਹ ਤੁਹਾਡੇ ਮਨ ਦੀ ਸ਼ਕਤੀ ਹੈ, ਮਨ ਦੀ ਪਾਵਰ ਹੈ ਕਿ ਤੁਸੀਂ ਕਿਸੇ ਨੂੰ ਕੰਟਰੋਲ ਕਰ ਸਕਦੇ ਹੋ। ਤੇ ਪੜ੍ਹਾਈ ਹੈ ਇਹ ਪਖੰਡੀ ਜਿਹੜੇ ਹੋਰ ਕੋਈ ਨੇ, ਭਾਈ ਸਾਹਿਬ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਕਿ ਮਨ ਦੀ, ਕਿ ਗੁਰੂ ਗ੍ਰੰਥ ਸਾਹਿਬ ਵੀ ਮਨ ਦੇ ਆਧਾਰ ਤੇ ਸਾਰੇ ਮਨ ਤੇ ਕੇਂਦਰਿਤ ਆ। ਪਰ ਇਹ ਜਿਹੜਾ ਪਖੰਡੀਆਂ ਨੇ, ਇਹਨਾਂ ਨੇ ਇਹਨੂੰ ਇੱਕ ਕਿਸੇ ਹੋਰ ਰਸਤੇ ਵੱਲ ਜੋੜ ਲਿਆ। ਇਹਨਾਂ ਤੋਂ ਜਾਣ ਤੋਂ ਬਚੋ ਤੇ ਵਾਹਿਗੁਰੂ ਅਕਾਲ ਪੁਰਖ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੁੜੋ। ਇਸ ਤੋਂ ਬਾਹਰ ਕੁਝ ਨਹੀਂ, ਇਸ ਦੇ ਅੰਦਰ ਹੀ ਸਭ ਕੁਝ ਆ। ਗੁਰੂ ਗ੍ਰੰਥ ਸਾਹਿਬ ਵਿੱਚ ਸਭ ਕੁਝ ਲਿਖਿਆ, ਪਰ ਇੱਕ ਝੂਠ ਨਹੀਂ ਲਿਖਿਆ। ਸੱਚ ਸੱਚ ਤੇ ਸੱਚ ਹੀ ਲਿਖਿਆ। ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਆ, ਆਪਣੇ ਕਮੈਂਟ ਬਾਕਸ ਵਿੱਚ ਵਿਚਾਰ ਜ਼ਰੂਰ ਕਰਿਓ, ਸਾਂਝੇ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।